ਸੋਸ਼ਲ ਮੀਡੀਆ ਤੇ ਕੁੜੀ ਤੇ ਮੁੰਡੇ ਦੇ ਵਿੱਚ ਹੋਈ ਦੋਸਤੀ, ਪੈ ਗਿਆ ਪਿਆਰ। ਕੁੜੀ ਨੇ ਮੁੰਡੇ ਨੂੰ ਬੁਲਾਇਆ ਹੋਟਲ ਦੇ ਵਿੱਚ ਤੇ ਫਿਰ ਜੋ ਹੋਇਆ ਸੁਣ ਕੇ ਤੁਸੀਂ ਹੋ ਜਾਓਗੇ ਹੈਰਾਨ। ਜੀ ਹਾਂ, ਅਸੀਂ ਸੋਸ਼ਲ ਮੀਡੀਆ ਤੇ ਦੋਸਤੀ ਤੇ ਪਿਆਰ ਦੀਆਂ ਕਹਾਣੀਆਂ ਆਮ ਤੌਰ ਤੇ ਸੁਣਦੇ ਹੀ ਰਹਿੰਦੇ ਹਾਂ, ਜਿਨ੍ਹਾਂ ਦਾ ਅੰਤ ਕਦੀ ਕਤਾਈ ਚੰਗਾ ਹੁੰਦਾ ਹੈ, ਪਰੰਤੂ ਬਹੁਤੀ ਵਾਰ ਇਹਨਾਂ ਦਾ ਅੰਤ ਦੁਖਦਾਈ ਹੀ ਹੁੰਦਾ ਹੈ। ਪਰ ਜਿਹੜਾ ਵਾਕਿਆ ਅਸੀਂ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਉਸ ਦੇ ਵਿੱਚ ਤਾਂ ਕੁਝ ਅਜਿਹਾ ਹੋਇਆ ਜਦੋਂ ਤੁਸੀਂ ਸੁਣੋਗੇ ਤਾਂ ਹੈਰਾਨ ਰਹਿ ਜਾਓਗੇ। ਦਰਅਸਲ ਇੱਕ ਕੁੜੀ ਜਿਹੜੀ ਕਿ ਹਰਿਆਣਾ ਦੇ ਪਾਣੀਪਤ ਦੀ ਰਹਿਣ ਵਾਲੀ ਹੈ, ਉਸ ਦੀ ਦੋਸਤੀ ਦੇਹਰਾਦੂਨ ਦੇ ਇੱਕ ਮੁੰਡੇ ਦੇ ਨਾਲ ਹੋ ਜਾਂਦੀ ਹੈ ਤੇ ਦੋਨਾਂ ਦੇ ਵਿੱਚ ਪਿਆਰ ਪੈ ਜਾਂਦਾ ਹੈ। ਇਸ ਲੜਕੀ ਨੇ ਇਸ ਮੁੰਡੇ ਨੂੰ ਦੇਹਰਾਦੂਨ ਤੋਂ ਪਾਣੀਪਤ ਬੁਲਾਇਆ। ਇਹ ਲੜਕਾ ਇਸ ਕੁੜੀ ਦੇ ਲਈ ਇੰਨਾ ਜ਼ਿਆਦਾ ਸੀਰੀਅਸ ਸੀ ਤੇ ਉਸਨੇ ਕੁਝ ਵੀ ਸੋਚਿਆ ਵਿਚਾਰਿਆ ਨਹੀਂ ਤੇ ਉਹ ਦੇਹਰਾਦੂਨ ਤੋਂ ਪਾਣੀਪਤ ਆ ਪਹੁੰਚਿਆ। ਤੇ ਜਦੋਂ ਦੋਨੋਂ ਜਾਣੇ ਇਸ ਹੋਟਲ ਦੇ ਵਿੱਚ ਮਿਲਦੇ ਨੇ ਤਾਂ ਨੌਜਵਾਨ ਨੇ ਇੱਕ ਕਮਰਾ ਬੁੱਕ ਕੀਤਾ ਤੇ ਆਪਣੀ ਪ੍ਰੇਮਿਕਾ ਦਾ ਇੰਤਜ਼ਾਰ ਕਰਨ ਲੱਗਾ। ਇਸ ਤੋਂ ਬਾਅਦ ਇਹ ਲੜਕੀ ਵੀ ਆਉਂਦੀ ਹੈ, ਦੋਨੋਂ ਜਣੇ ਕਮਰੇ ਦੇ ਵਿੱਚ ਚਲੇ ਜਾਂਦੇ ਨੇ ਤੇ ਨਾਲ ਹੀ ਚਾਰ ਮੁੰਡੇ ਜਿਹੜੇ ਕਿ ਹੋਰ ਨੇ ਉਹ ਇਸੇ ਕਮਰੇ ਦੇ ਵਿੱਚ ਦਾਖਲ ਹੋ ਜਾਂਦੇ ਨੇ ਤੇ ਇਹਨਾਂ ਦੋਨਾਂ ਨੂੰ ਧਮਕਾਉਣ ਲੱਗ ਪੈਂਦੇ ਨੇ। ਬਾਅਦ ਦੇ ਵਿੱਚ ਇਹਨਾਂ ਚਾਰਾਂ ਮੁੰਡਿਆਂ ਨੇ ਇਸ ਜੋੜੀ ਨੂੰ, ਜਿਹੜੇ ਕਿ ਪ੍ਰੇਮੀ ਪ੍ਰੇਮਿਕਾ ਨੇ, ਉਹਨਾਂ ਨੂੰ ਆਪਣੀ ਸਕੋਰਪੀਓ ਗੱਡੀ ਦੇ ਵਿੱਚ ਬਿਠਾਇਆ ਤੇ ਲੈ ਗਏ। ਕੁਝ ਦੂਰ ਜਾ ਕੇ ਇਹਨਾਂ ਨੇ ਲੜਕੀ ਨੂੰ ਤਾਂ ਗੱਡੀ ਤੋਂ ਬਾਹਰ ਕੱਢ ਦਿੱਤਾ ਤੇ ਇਸ ਲੜਕੇ ਨੂੰ ਆਪਣੇ ਨਾਲ ਲੈ ਜਾਂਦੇ ਨੇ ਤੇ ਬਾਅਦ ਦੇ ਵਿੱਚ ਇਸ ਲੜਕਾ ਜਿਹੜਾ ਕਿ ਇਸ ਲੜਕੀ ਦਾ ਪ੍ਰੇਮੀ ਹੈ, ਉਸ ਦੇ ਪਰਿਵਾਰ ਨੂੰ ਫੋਨ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਕੋਲੋਂ ਵੀਹ ਲੱਖ ਰੁਪਏ ਦੀ ਫਿਰੌਤੀ ਮੰਗੀ ਜਾਂਦੀ ਹੈ। ਪਰਿਵਾਰ ਵਾਲਿਆਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਨੇ ਬਹੁਤ ਜਲਦੀ ਹੀ ਜਿਹੜੀ ਕਾਰਵਾਈ ਉਹ ਸ਼ੁਰੂ ਕਰ ਦਿੱਤੀ। ਤਾਂ ਤੀਹ ਘੰਟਿਆਂ ਦੇ ਅੰਦਰ ਹੀ ਜਿਹੜਾ ਇਹ ਲੜਕੀ ਦਾ ਪ੍ਰੇਮੀ ਸੀ, ਯਾਨੀ ਕਿ ਇਸ ਪਰਿਵਾਰ ਦਾ ਬੇਟਾ ਸੀ, ਉਸ ਨੂੰ ਲੱਭ ਲਿਆ ਤੇ ਨਾਲ ਹੀ ਇਹ ਜਿਹੜੇ ਚਾਰ ਨੌਜਵਾਨ ਨੇ ਜਿਨ੍ਹਾਂ ਨੇ ਇਸ ਨੂੰ ਜਿਹੜਾ ਆਪਣੀ ਪਕੜ ਦੇ ਵਿੱਚ ਰੱਖਿਆ ਹੋਇਆ ਸੀ, ਆਪਣੀ ਗੱਡੀ ਵਿੱਚ ਬਿਠਾਇਆ ਸੀ, ਉਹਨਾਂ ਤੇ ਮਾਮਲਾ ਵੀ ਦਰਜ ਕਰ ਲਿਆ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਬਰੀਕੀ ਦੇ ਨਾਲ ਜਾਂਚ ਕੀਤੀ ਤਾਂ ਸਾਹਮਣੇ ਇਹ ਗੱਲ ਆ ਗਈ ਕਿ ਇਹ ਸਾਰਾ ਜਾਲ ਇਸ ਦੀ ਪ੍ਰੇਮਿਕਾ ਨੇ ਹੀ ਵਿਛਾਇਆ ਸੀ। ਇਹ ਮੁੰਡੇ ਜਿਨ੍ਹਾਂ ਨੇ ਇਸ ਨੂੰ ਧਮਕਾਇਆ ਸੀ ਉਸ ਦੇ ਹੀ ਦੋਸਤ ਸਨ। ਹਾਲਾਂਕਿ ਪੁਲਿਸ ਅਧਿਕਾਰੀ ਦਾ ਇਹ ਕਹਿਣਾ ਹੈ ਕਿ ਇਹ ਜਿਹੜੀ ਲੜਕੀ ਹੈ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਇਹਨਾਂ ਚਾਰਾਂ ਤੇ ਮਾਮਲਾ ਦਰਜ ਹੋ ਗਿਆ ਹੈ, ਗ੍ਰਿਫਤਾਰ ਵੀ ਹੋ ਗਏ ਨੇ। ਕੇਸ ਤਾਂ ਉਸ ਲੜਕੀ ਤੇ ਵੀ ਦਰਜ ਕਰ ਲਿਆ ਗਿਆ ਹੈ, ਪਰੰਤੂ ਅਜੇ ਤੱਕ ਉਸ ਦੀ ਗ੍ਰਿਫਤਾਰੀ ਨਹੀਂ ਹੋ ਸਕੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਲੜਕੀ ਵੀ ਬਹੁਤ ਜਲਦ ਪੁਲਿਸ ਦੇ ਹੱਥ ਲੱਗ ਜਾਵੇਗੀ। ਸੋ ਇਹੋ ਜਿਹੀਆਂ ਦੋਸਤੀਆਂ ਜਿਹੜੀਆਂ ਕਿ ਬਾਅਦ ਦੇ ਵਿੱਚ ਪਿਆਰ ਦੇ ਵਿੱਚ ਬਦਲਦੀਆਂ ਨੇ, ਇਹੋ ਜਿਹੀਆਂ ਤੇ ਬਹੁਤ ਜਲਦੀ ਭਰੋਸਾ ਕਰਨ ਦੀ ਜ਼ਰੂਰਤ ਨਹੀਂ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇਹ ਲੜਕਾ ਬਹੁਤ ਜ਼ਿਆਦਾ ਸੀਰੀਅਸ ਸੀ, ਪਰੰਤੂ ਇਸ ਲੜਕੀ ਦੇ ਵੱਲੋਂ ਧੋਖਾ ਕੀਤਾ ਗਿਆ ਹੈ।
ਲੜਕਾ ਇੰਨਾ ਜ਼ਿਆਦਾ ਸੀਰੀਅਸ ਸੀ ਕਿ ਉਹ ਦੇਹਰਾਦੂਨ ਤੋਂ ਪਾਣੀਪਤ ਆ ਪਹੁੰਚਿਆ, ਪਰੰਤੂ ਜੋ ਉਸ ਦੇ ਨਾਲ ਇੱਥੇ ਵਾਪਰਿਆ, ਉਸ ਦੇ ਨਾਲ ਉਹ ਬਹੁਤ ਦੁਖੀ ਹੋਇਆ। ਉਹ ਖੁਦ ਤਾਂ ਪਰੇਸ਼ਾਨ ਹੋਇਆ ਹੀ ਹੈ, ਨਾਲ ਹੀ ਉਸ ਦੇ ਪਰਿਵਾਰਕ ਮੈਂਬਰ ਵੀ ਪਰੇਸ਼ਾਨ ਹੋਏ ਨੇ। ਸੋ ਪੁਲਿਸ ਦੇ ਵੱਲੋਂ ਫਿਲਹਾਲ ਦੀ ਘੜੀ ਦੇ ਵਿੱਚ ਚਾਰ ਨੌਜਵਾਨ ਗ੍ਰਿਫਤਾਰ ਕਰ ਲਏ ਗਏ ਨੇ, ਉਹਨਾਂ ਤੇ ਮਾਮਲਾ ਵੀ ਦਰਜ ਹੋ ਰਿਹਾ ਹੈ ਔਰ ਜਿਹੜੀ ਲੜਕੀ ਹੈ ਉਹ ਅਜੇ ਪੁਲਿਸ ਦੀ ਹਿਰਾਸਤ ਤੋਂ ਬਾਹਰ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਬਹੁਤ ਜਲਦ ਇਸ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ। ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ।